ਗੁਰਦਾਸਪੁਰ ਪਾਸਟਰ ਮਾਮਲੇ ਵਿੱਚ ਮ੍ਰਿਤਕ ਲੜਕੀ ਦੇ ਪਰਿਵਾਰ ਨੇ ਐਸਪੀਡੀ ਗੁਰਦਾਸਪੁਰ ਬਲਵਿੰਦਰ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਉਹਨਾਂ ਨੂੰ ਪੁਲਿਸ ਨੇ ਆਸ਼ਵਾਸਨ ਦਿੱਤਾ ਹੈ ਕਿ ਸਾਰੇ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਪੁਲਿਸ ਨੇ ਉਸ ਦੇ ਭਰਾਵਾਂ ਅਤੇ ਭੈਣਾਂ ਦੇ ਰਿਸ਼ਤੇਦਾਰਾਂ ਨੂੰ ਹਿਰਾਸਤ ਵਿੱਚ ਲਿਆ ਹੈ ਅਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਮੰਗ ਕੀਤੀ ਹੈ ਕਿ ਜਿਹੜੀ ਨਰਸ ਦੇ ਘਰ ਉਹਨਾਂ ਦੀ ਬੇਟੀ ਦਾ ਗਰਭਪਾਤ ਕਰਵਾਇਆ ਗਿਆ ਸੀ, ਉਸ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਸੀ, ਪਰ ਉਸ ਦੀ ਗ੍ਰਿਫਤਾਰੀ ਵੀ ਨਹੀਂ ਹੋਈ ਹੈ, ਉਸ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿ ਅਲੱਗ-ਅਲੱਗ ਟੀਮਾਂ ਲੱਗ ਚੁੱਕੀਆਂ ਨੇ ਤੇ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ। ਅੱਜ ਇਹਨਾਂ ਨੂੰ ਭਰੋਸਾ ਹੋਇਆ, ਜਿਹੜੇ ਪੀੜਤ ਪਰਿਵਾਰ ਸੀ ਇਹਨਾਂ ਨੂੰ ਬਹੁਤ ਭਰੋਸਾ ਹੋਇਆ, ਇੱਥੇ ਆ ਕੇ ਸਕੂਨ ਮਿਲਿਆ ਕਿ ਹੁਣ ਥੋੜੇ ਦਿਨਾਂ, ਦੋ ਤੋਂ ਚਾਰ ਦਿਨ, ਜਿੱਥੇ ਮਰਜ਼ੀ ਭੱਜ ਲੇ, ਪੁਲਿਸ ਫੜ ਤਾਂ ਲੈਂਦੀ ਹੈ, ਜਿੱਥੋਂ ਚਾਹੇ ਬਾਹਰ ਨਾ ਹੋ ਜਾਏ, ਜਿੱਥੇ ਮਰਜ਼ੀ ਭੱਜ ਲੈ, ਫੜ ਲੈਣਾ ਹੀ ਹੈ। ਉਹ ਕਹਿੰਦੇ ਦੋ ਤੋਂ ਚਾਰ ਦਿਨ ਦਾ ਸਮਾਂ ਦਿਓ, ਫੜ ਕੇ ਸਲਾਖਾਂ ਦੇ ਪਿੱਛੇ ਦੇਣਗੇ ਉਹ।
ਹੁਣ ਕਿਹੜੇ ਕਿਹੜੇ ਫੜੇ ਗਏ ਬੰਦੇ ਇਹਨਾਂ ਦੇ?
ਇਹਨਾਂ ਦੇ ਦੋ ਸਿਸਟਰ ਨੇ ਤੇ ਇੱਕ ਇਹਨਾਂ ਦਾ ਜੀਜਾ ਜੀ ਹੈ ਤੇ ਉਹਨਾਂ ਤੋਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਹਨਾਂ ਦੇ ਇੱਕ ਬ੍ਰਦਰ ਹੈ ਜਿਹੜਾ ਇਹਦਾ ਜਿਹੜਾ ਚਰਚ ਚਲਾਉਂਦਾ, ਉਹ ਵੀ ਭਾਗੀਦਾਰ ਵਿੱਚ ਹੈਗਾ ਕਿਤੇ ਨਾ ਕਿਤੇ, ਕਿਉਂਕਿ ਉਹ ਪਨਾਹ ਦੇ ਰਿਹਾ ਸੀ, ਉਹ ਵੀ ਹੱਕਦਾਰ ਪਿੱਛੇ ਜਿਹਦੇ ਇੱਕ ਮਰਡਰ ਨੇ, ਮਰਡਰ ਚ ਕੇਸ 'ਚ ਤੇ ਛਿਹੱਤਰ ਚ ਉਹਨੂੰ ਕੀ ਪਨਾਹ ਦਿੱਤੀ ਹੈ, ਉਹ ਵੀ ਭਾਗੀਦਾਰ ਤਾਂ ਬਣਦਾ ਹੀ ਹੈ। ਕਿ ਕੁਲਵੰਤ ਕੌਰ, ਜਿੱਥੋਂ ਸਾਰੀ ਸਟੋਰੀ ਸ਼ੁਰੂ ਹੁੰਦੀ ਹੈ, ਜਿਹੜਾ ਕਿ ਸਾਡਾ ਇੱਥੇ ਪੰਜਾਬ 'ਚ, ਪੂਰੇ ਇੰਡੀਆ 'ਚ ਅਬੋਰਸ਼ਨ ਤਾਂ ਕਿਤੇ ਲਿਖਿਆ ਹੀ ਨਹੀਂ ਕਿਤੇ ਗਰਭਪਾਤ ਦਾ ਅਬੋਰਸ਼ਨ ਕੀਤਾ ਜਾਵੇ, ਪਰ ਉਹ ਕੁਲਵੰਤ ਕੌਰ ਨੇ ਪੈਸੇ ਦੇ ਦਮ ਤੇ ਡਰਾ ਧਮਕਾ ਕੇ ਇਹਨਾਂ ਨੂੰ ਵੀ ਕਿ ਸਾਡਾ ਜੋ ਤੂੰ ਕਰਨਾ ਕਰ ਸਕਦੇ ਹੋ, ਪਰ ਉਹਦਾ ਅੱਜ ਤੱਕ ਨਾਂ ਨਹੀਂ ਸੀ ਦਰਜ। ਅਸੀਂ ਅੱਜ ਐਪਲੀਕੇਸ਼ਨ ਦਿੱਤੀ ਹੈ, ਉਹ ਮਾਰਕ ਹੋ ਜਾਈ, ਉਹਦਾ ਵੀ ਨਾਂ ਦਰਜ ਹੋਊਗਾ। ਤੇ ਬਾਕੀ ਮੈਂ ਤੁਹਾਡੇ ਚੈਨਲ ਦਾ ਇਹ ਵੀ ਕਹਿਣਾ, ਮੇਰਾ ਨੰਬਰ ਹੈ ਬਾਹਠ ਅੱਠ ਸੌ ਇਕਤਾਲੀ ਸੈਂਤੀ ਨੌਂ ਸੌ ਬਿਆਸੀ। ਕਿਸੇ ਨੂੰ ਵੀ ਇਦਾਂ ਦੀ ਮੇਰੇ ਤੱਕ ਹੈਲਪ ਹੋਵੇ, ਮੈਂ ਜ਼ਰੂਰ ਉਹਦੇ ਜ਼ਰੂਰ ਉਹਦੇ ਨਾਲ ਹੈਲਪ ਕਰਾਂਗਾ।
ਇਹਦੇ ਵਿੱਚ ਜਿਹੜਾ ਮੁਕੱਦਮਾ ਤੁਸੀਂ ਕਹਿ ਰਹੇ ਹੋ, ਪਹਿਲਾਂ ਇੱਕ ਸੌ ਛੱਬੀ ਨੰਬਰ ਮੁਕੱਦਮਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਦੀਨਾਨਗਰ ਵਿੱਚ, ਤਿੰਨ ਸੌ ਛਿਹੱਤਰ, ਤਿੰਨ ਸੌ ਚਾਰ ਇਹ ਤੇ ਮੁਕੱਦਮਾ ਦਰਜ ਹੈ। ਸੋ ਇਸ ਸੰਬੰਧੀ ਜਿਹੜਾ ਅਕਿਊਜ਼ਡ ਜਸ਼ਨ ਗਿੱਲ ਜਿਹੜਾ ਹੈਗਾ, ਇਹ ਪੀਓ ਡਿਕਲੇਅਰ ਹੋ ਚੁੱਕਿਆ ਸੀ, ਲੇਕਿਨ ਪਹਿਲਾਂ ਵੀ ਪੁਲਿਸ ਨੇ ਐਫਰਟਸ ਕਰਕੇ ਰੇਡ ਰੌਡਾ ਕੀਤੀ ਸੀ, ਲੇਕਿਨ ਇਹ ਅ, ਭੱਜਿਆ ਹੋਇਆ ਸੀ। ਸੋ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅਸੀਂ ਅੱਗੇ ਲਵਾ ਕੇ ਡੀਐਸਪੀ ਅਮੋਲਕ, ਡੀਐਸਪੀ ਡੀ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਦੀਨਾਨਗਰ ਸਮੇਤ ਹੋਰ ਪੁਲਿਸ ਪਾਰਟੀਆਂ ਲਗਾਈਆਂ ਗਈਆਂ ਨੇ। ਸੋ ਜਲਦੀ ਅਸੀਂ ਜਸ਼ਨ ਗਿੱਲ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਇੰਨੀ ਢਿੱਲ ਕਿਉਂ ਵਰਤੀ ਗਈ? ਦੋ ਸਾਲ ਤੋਂ ਬਾਅਦ ਲੰਮਾ ਕੰਮ, ਕੀ ਕਾਰਨ ਰਿਹਾ ਸਰ ਇਹਨਾਂ ਦਾ?
ਅ, ਨਹੀਂ, ਉਹ ਦੋ ਹਜ਼ਾਰ ਤੇਈ ਤੋਂ ਉਸ ਟਾਈਮ ਨਹੀਂ ਨਹੀਂ ਪੁਲਿਸ ਵੱਲੋਂ ਐਫਰਟਸ ਕੀਤੇ ਗਏ ਸੀ, ਲੇਕਿਨ ਕਾਫੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਆ ਇਹਦੀਆਂ ਟੀਮਾਂ ਲਾ ਕੇ ਜੋ- ਲੇਕਿਨ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋ ਗਿਆ ਸੀ, ਜੋ ਪ੍ਰੋਸੈਸ ਕੋਰਟ ਦਾ ਪ੍ਰੋਸੈਸ ਹੁੰਦਾ। ਸੋ ਫਰਦਰ ਇਹਦਾ ਇੱਕ ਭਰਾ ਅਸੀਂ ਇਹਨੂੰ ਅਰੈਸਟ ਕੀਤਾ, ਇਹ- ਇਸ ਕੇਸ 'ਚ ਅਸੀਂ ਨੋਮੀਨੇਟ ਕਰ ਰਹੇ ਹਾਂ। ਅ, ਉਹਦਾ ਨਾਮ ਹੈਗਾ ਪ੍ਰੇਮ ਸੀ। ਸੋ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਹੈਗੇ, ਉਹ ਕੋਈ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਅ, ਪਨਾਹ ਦੇਣਗੇ, ਅਸੀਂ ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ।
ਜਿਸ ਤਰ੍ਹਾਂ ਇਹ ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਉਹਦੀ ਭੈਣਾਂ ਜਾਂ ਹੋਰ ਕੋਈ ਰਿਸ਼ਤਾ ਵੀ ਕੀਤੇ ਗਏ ਰੌਲਾ।
ਹਾਂ, ਬਿਲਕੁਲ, ਇਹਦਾ ਭਰਾ ਅਰੈਸਟ ਕੀਤਾ ਹੈਗਾ, ਲੇਕਿਨ ਫਰਦਰ ਜਿਹੜੇ ਹੈਗੇ ਆ, ਹੋਰ ਵੀ ਜਿਹੜੇ ਮੈਂਬਰ ਨੇ, ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਹਾਂ, ਰੇਡਾਂ ਕਰ ਰਹੇ ਹਾਂ ਤੇ ਜਲਦੀ ਇਹਨੂੰ ਅਸੀਂ ਅਰੈਸਟ ਕਰ ਲਵਾਂਗੇ।
ਕਿੱਥੋਂ ਰਾਉਂਡ ਅਪ ਕੀਤਾ ਗਿਆ ਉਹਨੂੰ ਭਰਾ ਨੂੰ?
ਇਹਨੂੰ ਜੰਮੂ ਅ, ਜੰਮੂ ਤੋਂ ਕੀਤਾ ਗਿਆ।
ਲੋਕੇਸ਼ਨ ਵੀ ਟੈਸਟ ਕੀਤੀ, ਜੰਮੂ ਲੋਕੇਸ਼ਨ ਬੋਲਦੀ ਵੀ ਕੁਛ ਪਾਸਟਰ
ਸੋ ਅਸੀਂ ਅਸੀਂ ਇਸ ਟੈਕਨੀਕਲ ਟੀਮਾਂ ਤੋਂ ਲਾ ਕੇ ਅਸੀਂ ਜੰਮੂ ਸਾਈਡ ਤੋਂ ਵੀ ਲੈ ਕੇ ਆਂਦਾ ਇਹਨੂੰ ਅਸੀਂ ਉਹਦੇ ਭਰਾ।
ਮੁਹਾਲੀ ਤੋਂ ਕੋਈ ਟੀਮ ਆਈ ਕੋਈ ਮੁਹਾਲੀ ਤੋਂ ਕੋਈ ਚੈੱਕ ਬਣਾਈ ਕੋਈ ਟੀਮ ਕੋਈ?
ਨਹੀਂ, ਬਿਲਕੁਲ ਨਹੀਂ, ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ ਅਸੀਂ, ਕਿਉਂਕਿ ਇਹਨੂੰ ਅਰੈਸਟ ਕਰਨ ਲਈ ਕੋਈ ਅਸੀਂ ਜਿਹੜੀ ਜਿਹੜੀ ਮੋਹਾਲੀ ਟੈਕਨੀਕਲ ਟੀਮ ਹੈ ਜਾਂ ਹੋਰ ਜਿਹੜੀਆਂ ਜਿਹੜੀ ਵੀ ਜਿੱਥੇ ਵੀ ਕਿਤੇ ਸਾਨੂੰ ਲੋੜ ਪਏਗੀ, ਅਸੀਂ ਉਹਨਾਂ ਦੀ ਅਸਿਸਟੈਂਸ ਲਵਾਂਗੇ।
ਸਰ, ਆਰੋਪ ਲਾ ਰਿਹਾ ਪਰਿਵਾਰ ਵੀ ਦੋ ਸਾਲ ਆਨਲਾਈਨ ਚਰਚ ਜੰਮੂ ਚ ਲਾਉਂਦਾ ਰਿਹਾ ਨੇ, ਪੁਲਿਸ ਨੇ ਫੜਿਆ ਨਹੀਂ, ਉਹ ਜੋ ਆਰੋਪ ਲਗਾ ਰਿਹਾ ਪਰਿਵਾਰ, ਵੀਡੀਓ ਵੀ ਹੈਗੀਆਂ ਨੇ।
ਕੋਈ ਵੀਡੀਓ ਵੀ ਹੈਗੀ ਉਹਨਾਂ ਕੋਲ? ਚਰਚ ਦੀ ਲਾਉਂਦੇ ਦੀ ਵੀਡੀਓ।
ਨਹੀਂ, ਮੈਨੂੰ ਇਸ ਇਹ ਇਹ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ, ਲੇਕਿਨ ਜਦੋਂ ਜਦੋਂ ਮੈਂ ਸਟੱਡੀ ਕੀਤਾ ਹੈਗਾ, ਲੇਕਿਨ ਇਹਦੇ ਵਿੱਚ ਕੋਈ ਨਹੀਂ, ਕਾਫੀ ਐਫਰਟਸ ਪੁਲਿਸ ਵੱਲੋਂ ਕੀਤੇ ਗਏ ਨੇ ਪਹਿਲੇ ਆਲਰੇਡੀ, ਲੇਕਿਨ ਫਿਰ ਜਲਦੀ ਇਹਨੂੰ ਅਰੈਸਟ ਕਰ ਲਵਾਂਗੇ।
ਕੋਈ ਨਵੀਂ ਐਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇਹ ਜਿਹੜੀ ਨਰਸ ਹੈਗੀ ਆ, ਜਿਹੜੀ ਅਹ, ਜਿਹਦੀ ਜਿਹਦੇ ਘਰ ਅਬੋਰਸ਼ਨ ਹੋਇਆ ਵਾ, ਉਹਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹਦੀ ਬਾਅਦ ਵੱਖਰੀ ਐਪਲੀਕੇਸ਼ਨ ਦੇ ਗਏ ਪਰਿਵਾਰ।
ਨਹੀਂ, ਉਸ ਬਾਰੇ ਅਸੀਂ ਮੈਂ ਚੈੱਕ ਕਰ ਲਵਾਂਗਾ, ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ, ਉਹਦਾ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰ ਲਾਂਗੇ।
ਸਰ, ਜਿਹੜੀ ਸਿੱਟ ਬਣਾਈ ਉਹਦਾ ਚਾਰ ਸਾਲ ਦੇ ਪਤਾ ਲੱਗਾ ਟ੍ਰਾਂਸਫਰ ਹੋ ਗਈ ਤੇ ਫਿਰ ਉਹ ਸਰ ਉਹ ਕਿੰਨਾ?
ਨਹੀਂ ਸੈਟ, ਕੋਈ ਗੱਲ ਨਹੀਂ ਜੀ, ਡੀਐਸਪੀ ਸਾਹਿਬ ਨੇ ਉਹ ਫਰਦਰ ਜਿਹੜੇ ਅਫਸਰ ਆਉਣਗੇ ਉਹਨੂੰ ਚੀਜ਼ ਨੂੰ ਫੋਲੋ ਕਰਨਗੇ, ਲੇਕਿਨ
ਕਿੰਨੇ ਅਧਿਕਾਰੀ ਟੀਮ ਬਣਾਈ ਹੈ, ਕਿੰਨੇ ਅਧਿਕਾਰੀ ਟੀਮ ਹੈ, ਕਿਹੜੇ ਕਿਹੜੇ ਹੈਗੇ ਨੇ ਇਹ 'ਚ?
ਹਾਂ, ਇਹਦੇ ਵਿੱਚ ਡੀਐਸਪੀ ਅਮੋਲਕ ਸਿੰਘ ਦੀ ਸੁਪਰਵਿਜ਼ਨ ਚ ਐਸਐਚਓ ਦੀਨਾਨਗਰ ਤੇ ਸਾਰੇ ਜਿਹੜੇ ਮੇਨ ਜਿਹੜਾ ਐਸਐਚਓ ਹੈ, ਇੰਚਾਰਜ ਸੀਆਈਏ, ਸਾਰੇ ਫੋਲੋ ਅਪ ਕਰ ਰਹੇ ਨੇ।
ਇਹ ਜੀ ਦੋ ਹਜ਼ਾਰ ਤੇਈ ਦਾ ਮਾਮਲਾ ਜੀ। ਪੰਜਵੇਂ ਮਹੀਨੇ ਦੀ ਤੇਈ ਤਰੀਕ ਤੇ ਬੇਟੀ ਦੀ ਡੈਥ ਹੋ ਜਾਂਦੀ ਆ ਔਰ ਮੈਂ ਪੁਲਿਸ ਕੋਲੋਂ ਜਾਂਦਾ ਵਾਂ ਜੀ, ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕੀਤੀ। ਏਐਸਆਈ ਜਤਿੰਦਰ ਜੋ ਤੇ ਰਵਿੰਦਰ ਕੁਮਾਰ ਹੀ ਜੀ, ਐਸਐਚਓ ਜਤਿੰਦਰ ਜੋਤੀ ਹੀ, ਬਾਅਦ ਚੋਂ ਐਸਪੀ ਡੀਐਸਪੀ ਮੰਗਲ ਸਿੰਘ ਹੀ ਜੀ। ਇਹਨਾਂ ਨੇ ਪਰਚਾ ਜਿਹੜਾ ਮੇਰਾ ਘੱਟੋ ਘੱਟ ਵੀ ਸੱਠ ਤੋਂ ਸੱਤਰ ਦਿਨਾਂ ਬਾਅਦ ਪਰਚਾ ਮੇਰਾ ਦਰਜ ਕੀਤਾ। ਜੇ ਪਰਚਾ ਇਹਨਾਂ ਨੇ ਕੱਟਿਆ ਤੇ ਕੋਈ ਅੱਜ ਤੱਕ ਇਹਨਾਂ ਨੇ ਗ੍ਰਿਫਤਾਰੀ ਨਹੀਂ ਕੀਤੀ ਜੀ, ਨਾ ਕਿਸੇ ਨੂੰ ਅਰੈਸਟ ਕੀਤਾ ਜੀ। ਔਰ ਉਹ ਸ਼ਰੇਆਮ ਪਾਸਟਰ ਜਿਹੜਾ ਘੁੰਮਦਾ ਸੀ ਤੇ ਕਈ ਵਾਰੀ ਦੱਸਣ ਦੇ ਬਾਅਦ ਵੀ ਉਹਦਾ ਭਰਾ ਸਰਪੰਚ ਸੀ ਜੀ, ਤੇ ਉਹਦੇ ਭਰਾ ਸਰਪੰਚ ਹੋਣ ਦੇ ਕਾਰਨ ਜਿਹੜੀ ਪੁਲਿਸ ਸੀ ਸਾਡੇ ਪਿੰਡ ਨਹੀਂ ਆਉਂਦੀ। ਇੱਕ ਉਹਦਾ ਭਰਾ ਡੀਐਸਪੀ ਐਸਪੀਡੀ ਨਾਲ ਲੱਗਾ ਦਾ ਸੀ ਜੀ ਬਖਸ਼ੀਸ਼ ਚੰਦ, ਉਹ ਵੀ ਅਮ, ਪੁਲਿਸ ਨੂੰ ਜਿਹੜੀ ਸੀ ਪਿੰਡ ਛਾਪਾ ਨਹੀਂ ਮਾਰਨ ਦਿੰਦਾ। ਇੱਕ ਉਹਦਾ ਭਰਾ ਜਾਰਜ ਮਸੀਹ ਸੀ ਜੀ। ਇਹ ਜਿਹੜੇ ਸੀ ਪੁਲਿਸ ਮੁਲਾਜ਼ਮ ਹੋਣ ਕਰਕੇ ਤੇ ਸਰਪੰਚ ਹੋਣ ਕਰਕੇ ਤੇ ਪਾਸਟਰ ਦੇ ਉਹਨਾਂ ਨੇ ਕੋਈ ਵੀ ਸਾਡੇ ਉੱਤੇ ਰੇਡ ਨਹੀਂ ਕਰਨ ਦਿੱਤੀ ਜੀ। ਫਿਰ ਉਹਨੂੰ ਜੀ ਪੀਓ ਕਰਾਰ ਦਿੱਤਾ ਗਿਆ ਜੱਜ ਵੱਲੋਂ ਅਹ, ਅਦਾਲਤ ਵਿੱਚੋਂ, ਤੇ ਅਦਾਲਤ ਵਿੱਚੋਂ ਪੀਓ ਕਰਾਰ ਦੇ ਦੋਸ਼ੀ ਦੇਣ ਤੋਂ ਬਾਅਦ ਵੀ ਜੀ ਮੈਂ ਜੰਮੂ ਜਾ ਕੇ ਉਹਨਾਂ ਦੀਆਂ ਉੱਥੇ ਪੂਰਾ ਉਹਨਾਂ ਦਾ ਐਡਰੈਸ ਕਢਾਈ ਜਿੱਥੇ ਰਹਿ ਰਿਹਾ ਜੀ। ਫਿਰ ਮੈਂ ਹੁਣ ਉਹਨਾਂ ਦੇ ਐਡਰੈਸ ਕਢਾਉਣ ਤੋਂ ਬਾਅਦ ਮੈਂ ਐਸਐਚਓ ਸਾਹਿਬ ਕੋਲੋਂ ਗਿਆ ਦੀਨਾਨਗਰ ਜੀ, ਉਹਨਾਂ ਨੂੰ ਮੈਂ ਚਾਰ ਤਰੀਕ ਤੇ ਮਿਲ ਕੇ ਆਇਆ ਜੀ, ਬਕਾਇਦਾ ਉਹਨਾਂ ਨੂੰ ਡਾਇਰੀ ਕਰਵਾ ਕੇ ਆਇਆ ਜੀ।
ਹੁਣ ਤੁਸੀਂ ਮਿਲਣ ਆਏ, ਕਿਹਨੂੰ ਮਿਲ ਕੇ ਆਏ ਤੇ ਕੀ ਕਹਿੰਦੇ ਨੇ?
ਹੁਣ ਐਸਪੀਡੀ ਨੂੰ ਮਿਲ ਕੇ ਆਏ ਆ ਜੀ। ਉਹਨਾਂ ਨੇ ਕਿਹਾ ਜੀ ਅਸੀਂ ਉਹਨਾਂ ਦੇ ਕੁਝ ਜਿਹੜੇ ਰਿਸ਼ਤੇਦਾਰ ਆ ਜੀ ਚੁੱਕੇ ਆ ਜੀ।
ਅੱਛਾ, ਕਿਹੜੇ ਕਿਹੜੇ ਰਿਸ਼ਤੇਦਾਰ ਚੁੱਕੇ ਆ?
ਦੋ ਉਹਦੀਆਂ ਭੈਣਾਂ ਚੁੱਕੀਆਂ ਜੀ, ਦੋ ਉਹਦੇ ਜੀਜੇ ਚੁੱਕੇ ਆ ਜੀ ਤੇ ਇੱਕ ਉਹਦਾ ਬ੍ਰਦਰ ਚੁੱਕਿਆ ਜੀ।
ਅੱਛਾ। ਕਦੋਂ ਚੁੱਕੇ ਆ?
ਇਹ ਜੀ ਕੱਲ ਸਵੇਰ ਦੀ ਗੱਲ ਹੈ ਜੀ।
ਹੁਣ ਲੱਗਦਾ ਤੁਹਾਨੂੰ ਇਨਸਾਫ ਮਿਲੂਗਾ ਜਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਇਨਸਾਫ ਮਿਲਣ ਦੀ ਆਸ ਹੈਗੀ ਆ ਜੀ, ਹਾਂਜੀ।
ਜਿਹੜੀ ਵੀਡੀਓ ਆਈਆਂ ਨੇ, ਜੋ ਤੁਸੀਂ ਜਾ ਕੇ ਉੱਥੇ ਜਾ ਕੇ ਅ, ਅ, ਜਾ ਕੇ ਵੀਡੀਓ ਬਣਾ ਕੇ ਆਏ ਹੋ ਜੰਮੂ ਜਾ ਕੇ?
ਜੰਮੂ ਜਾ ਕੇ ਜੀ, ਉੱਥੋਂ ਮੈਨੂੰ ਕਿਸੇ ਨੇ ਇਹਨਾਂ ਦੀਆਂ ਇੰਸਟਾਗ੍ਰਾਮ ਤੇ ਜਿਹੜੀਆਂ ਵੀਡੀਓ ਸੀ, ਉਹ ਮੈਨੂੰ ਸੈਂਡ ਕੀਤੀਆਂ ਵੀ ਆਹ ਦੇਖ ਲਓ ਜੀ, ਏਅਰਪੋਰਟ ਤੇ ਸ਼ਰੇਆਮ ਘੁੰਮਣ ਡਿਆ। ਫਿਰ ਜਿਹੜੀ ਜਗ੍ਹਾ ਤੇ ਰਹਿੰਦੇ ਸੀ ਜੀ, ਉਹ ਜਗ੍ਹਾ ਤੇ ਮੈਂ ਪੂਰੇ ਇਹਨਾਂ ਦੇ ਐਡਰੈਸ ਕਢਾਈ ਉਹਨਾਂ ਕੋਲੋਂ ਲਿਖ ਕੇ ਲਿਆ ਕੇ, ਉਹ ਹੁਣ ਮੈਂ ਪੁਲਿਸ ਨੂੰ ਇਹ ਜਿਹੜੇ ਐਡਰੈਸ ਦਿੱਤੇ ਸੀ ਜੀ ਪਰਸੋਂ ਰਾਤ, ਤੇ ਪੁਲਿਸ ਨੇ ਕੱਲ ਪਰਸੋਂ ਰਾਤ ਹੀ ਮਤਲਬ ਕਹਿੰਦੇ ਵੀ ਆਪਾਂ ਚੱਲ ਜਾਂਗੇ ਜੀ, ਤੇ ਕੱਲ ਦੇ ਉਹਨਾਂ ਦੇ ਰਿਸ਼ਤੇਦਾਰ ਚੁੱਕੇ ਆ ਜੀ।
ਹੁਣ ਤੁਸੀਂ ਕੀ ਕਾਰਵਾਈ ਮੰਗਦੇ ਹੋ? ਕਿਹਦੇ ਖਿਲਾਫ ਕਾਰਵਾਈ ਦੇ ਮੰਗਦੇ ਹੋ?
ਅਸੀਂ ਕਾਰਵਾਈ ਜੀ ਹੁਣ ਜਿਸ ਤਰ੍ਹਾਂ ਜੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪਾਇਆ ਅੱਜ ਤੱਕ ਪੁਲਿਸ ਕੋਲੋਂ, ਮੈਂ ਇੰਨੀ ਵਾਰੀ ਆਇਆ ਜੀ। ਕੁਲਵੰਤ ਕੌਰ ਜੀ, ਜਿਹਨੇ ਅਬੋਰਸ਼ਨ ਕੀਤਾ ਬੇਟੀ ਦਾ ਜੀ।
ਘਰ ਦੇ ਵਿੱਚ ਕੀਤਾ ਗਿਆ?
ਆਪਣੇ ਘਰ ਦੇ ਵਿੱਚ ਕੀਤਾ ਜੀ। ਉਹਦਾ ਮੁੰਡਾ ਕੇਡੀ ਆ ਜੀ, ਹਸਪੀਟਲ ਚ ਗੁਰਦਾਸਪੁਰ ਚ ਲੱਗਾ ਦਾ, ਕੇਪੀ ਕੇਪੀ ਉਹਦਾ ਬੇਟਾ ਵਾ, ਉਹਦੀ ਪਹੁੰਚ ਹੋਣ ਕਰਕੇ, ਤੇ ਇੱਕ ਰਚਨਾ, ਡਾਕਟਰ ਰਚਨਾ ਬਾਵਾ ਵਾ ਜੀ, ਜਿਹਨੇ ਇਲਾਜ ਦੇ ਆਪਾਂ ਇੱਥੇ ਹਸਪੀਟਲ ਲੈ ਕੇ ਆਏ ਆ ਜੀ, ਤੇ ਉਹਨੇ ਛੁੱਟੀ ਦੇ ਦਿੱਤੀ ਆ, ਜਦ ਕਿ ਮੈਂ ਉਹਦੀਆਂ ਪਰਚੀਆਂ ਵੀ ਨਾਲ ਲਾਈ ਦੀਆਂ ਨੇ, ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ।